ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਫਿਰ ਹਾਜ਼ਰ ਹਾਂ ਤੁਹਾਡੇ ਨਾਲ ਇੱਕ ਪਿਆਰੀ ਜਰਨੀ ਨੂੰ ਲੈ ਕੇ, ਜਿੱਥੇ ਆਪਣਾ ਆਪਣਾ ਡ੍ਰੀਮਸ, ਡਿਜ਼ਾਇਰ, ਜਿੰਨੀਆਂ ਇੱਛਾਵਾਂ ਨੇ, ਸੋਹਣੇ ਸੋਹਣੇ ਸੁਪਨੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਕੱਠੇ ਰਲ ਕੇ ਪੂਰਾ ਕਰਾਂਗੇ। ਔਰ ਇਹ ਸਾਡੀ ਜਰਨੀ ਕੌਣ ਪੂਰਾ ਕਰਾਏਗਾ? The Magic Book by Rhonda Byrne. ਬਹੁਤ ਹੀ ਸੋਹਣੀ ਕਿਤਾਬ ਹੈ। ਸੱਚਮੁੱਚ ਇਹਨੇ ਕਈ ਥਾਊਜ਼ੈਂਡ ਲੋਕਾਂ ਦੀ ਜ਼ਿੰਦਗੀ ਨੂੰ ਮਿਰਾਕਲਸ ਬਣਾਇਆ, ਮਤਲਬ ਜਾਦੂਈ ਬਣਾਇਆ, ਉਹਨਾਂ ਦੀਆਂ ਜਿੰਨੀਆਂ ਡ੍ਰੀਮਸ ਉਹਨਾਂ ਨੂੰ ਪੂਰਾ ਕੀਤਾ ਹੈ। ਇਸ ਕਿਤਾਬ ਜਦੋਂ ਆਪਾਂ ਸ਼ੁਰੂ ਕੀਤੀ ਸੀ ਤੇ ਆਪਾਂ ਦੇਖਿਆ ਸੀਗਾ ਕਿ ਰੋਂਡਾ ਬੈਰਨ ਨੇ ਆਪਣੀ ਜਰਨੀ ਦੱਸੀ ਕਿ ਮੇਰੇ ਕੋਲ ਕੁਝ ਵੀ ਨਹੀਂ ਸੀ ਤੇ ਮੈਂ ਜਦੋਂ ਗ੍ਰੈਟੀਟਿਊਡ ਨੂੰ, ਮਤਲਬ ਸ਼ੁਕਰਾਨੇ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਂਦਾ ਤੇ ਮੇਰੀ ਲਾਈਫ ਬੜੀ ਹੀ ਸੋਹਣੀ ਹੋ ਗਈ। ਤੇ ਇਸ ਅਰਦਾਸ ਨਾਲ ਕਿ ਸਾਡੀ ਸਾਰਿਆਂ ਦੀ ਲਾਈਫ ਹੀ ਬੜੀ ਸੋਹਣੀ ਹੋ ਜਾਏ, ਅਸੀਂ ਇਸ ਕਿਤਾਬ ਨੂੰ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਸਾਡਾ ਅੱਜ ਦੂਜਾ ਚੈਪਟਰ ਹੈ The Magic Rock. Magic Rock ਬਹੁਤ ਹੀ, ਤੁਸੀਂ ਦੇਖ ਸਕਦੇ ਹੋ ਕਿ ਉਹਦੇ ਬੈੱਡ ਦੇ ਸਾਈਡ ਤੇ ਇਹ ਮੈਜਿਕ ਰੌਕ ਪਿਆ ਹੋਇਆ ਹੈ, ਠੀਕ ਹੈ, ਔਰ ਲੈਂਪ ਰਾਤ ਦਾ ਜਗਿਆ ਹੋਇਆ। ਇਹ ਸਾਰੀ ਕੀ ਚੀਜ਼ਾਂ ਦਰਸਾਉਂਦੀਆਂ ਕਿ ਇਹ ਸਾਡੀ ਰਾਤੀ ਕਰਨ ਵਾਲੀ ਪ੍ਰੈਕਟਿਸ ਹੈ। ਉਹਦੇ 'ਚ ਰੋਂਡਾ ਬਾਇਰਨ ਨੇ ਕਿਹਾ ਹੈ ਕਿ ਜਦੋਂ ਅਸੀਂ ਅੱਜ ਦੀਆਂ ਜਿਹੜੀਆਂ ਬਲੈਸਿੰਗਸ ਨੇ, ਜੋ ਨਿਆਮਤਾਂ ਪਰਮਾਤਮਾ ਨੇ ਅੱਜ ਸਾਨੂੰ ਦਿੱਤੀਆਂ, ਜਦੋਂ ਉਹਨਾਂ ਨੂੰ ਗਿਣਨਾ ਸ਼ੁਰੂ ਕਰਦੇ ਹਾਂ ਤਾਂ ਉਹ ਅਣਗਿਣਤ ਨੇ। ਤੇ ਜੇ ਅਸੀਂ ਨੈਗੇਟਿਵ ਚੀਜ਼ਾਂ, ਪੁਰਾਣੀਆਂ ਚੀਜ਼ਾਂ ਨੂੰ ਖੁਦੇੜਨਾ ਸ਼ੁਰੂ ਕਰ ਦਾਂਗੇ ਤੇ ਉਹ ਬਹੁਤ ਹੀ ਥੋੜ੍ਹੀਆਂ ਨੇ, ਪਰ ਉਹ ਸਾਡੀ ਜ਼ਿੰਦਗੀ ਨੂੰ ਮਾਯੂਸ ਬਣਾ ਦਿੰਦੀਆਂ, ਦੁੱਖ ਦੇ ਦਿੰਦੀਆਂ ਨੇ। ਤੇ ਅੱਜ ਅਸੀਂ ਆਪਣੀਆਂ ਜਿੰਨੀਆਂ ਵੀ ਚੀਜ਼ਾਂ ਨੇ, ਜੋ ਅਸੀਂ ਸਾਰੇ ਦਿਨ ਦੇ ਵਿੱਚ ਭਾਵੇਂ ਉਹ ਵਧੀਆ ਚਾਹ ਵੀ ਕਿਉਂ ਨਾ ਪੀਤੀ ਹੋਵੇ, ਚੰਗਾ ਖਾਣਾ ਕਿਉਂ ਨਾ ਖਾਧਾ ਹੋਵੇ, ਜੇ ਤੁਸੀਂ ਖਿੜਕੀ ਖੋਲ੍ਹੀ ਹੈ ਤੇ ਸੋਹਣੀ ਹਵਾ ਤੁਹਾਡੇ ਮੂੰਹ 'ਤੇ ਨਿਕਲ ਕੇ ਗਈ ਹੈ, ਅੱਜ ਜਦੋਂ ਸੈਰ ਕਰਦੇ ਸੀ ਤੁਹਾਨੂੰ ਬੜਾ ਅੱਛਾ ਫੀਲ ਹੋਇਆ, ਇਹਨਾਂ ਸਾਰੀਆਂ ਜਿਹੜੀਆਂ ਨਿਆਮਤਾਂ ਨੇ ਨਾ, ਇਹਨੂੰ ਅੱਜ ਅਸੀਂ thank you ਕਰਕੇ ਰਾਤੀ ਸੋਣਾ। ਕਿਵੇਂ thank you ਕਰਨਾ ਹੈ? ਆਪਾਂ ਆਪਣੇ ਹੱਥ ਵਿੱਚ ਇੱਕ ਮੈਜਿਕ ਰੌਕ, ਰੌਕ ਮਤਲਬ ਇੱਕ ਪੱਥਰ ਇਹੋ ਜਿਹਾ ਜੋ ਨੈਚੁਰਲੀ ਬੋਰਨ ਪੱਥਰ ਹੋਏ, ਮਤਲਬ ਕਿ ਹਾਂ ਜਿਵੇਂ ਕੋਈ ਮੈਨ ਮੇਡ ਪੱਥਰ ਨਾ ਹੋਵੇ, ਕੋਈ ਮਾਰਬਲ ਦਾ ਪੱਥਰ ਨਾ ਹੋਵੇ, ਜੋ ਕੁਦਰਤੀ ਜਿਵੇਂ ਸਮੁੰਦਰ ਦੇ ਕਿਨਾਰੇ ਆਪਾਂ ਦੇਖ ਲੈਂਦੇ ਹਾਂ, ਰਿਵਰ ਦੇ ਕਿਨਾਰੇ ਆਪਾਂ ਛੋਟਾ ਜਿਹਾ ਪੱਥਰ ਦੇਖਦੇ ਹਾਂ, ਉਹ ਉਹ ਹੋਣਾ ਚਾਹੀਦਾ। ਉਹਦਾ ਸਾਈਜ਼ ਬਿਲਕੁਲ ਜਿਹੜਾ ਸਾਡੀ ਮੁੱਠੀ ਦੇ ਵਿੱਚ ਬੰਦ ਹੋ ਜਾਏ, ਇੰਨਾ ਕੁ ਹੋਏ। ਕਿਉਂ ਉਹ ਪੱਥਰ ਲਈਦਾ? ਇਹਦੀ ਇੱਕ ਛੋਟੀ ਜਿਹੀ ਕਹਾਣੀ ਹੈ। ਇਹ ਦ ਸੀਕਰੇਟ ਵਾਲੀ ਮੂਵੀ 'ਚ ਉਹਨੇ ਰੋਂਡਾ ਬੈਰਨ ਨੇ ਦੱਸਿਆ ਸੀ ਕਿ ਉਹ ਸੱਚ ਇਹ ਕਹਾਣੀ ਹੈ ਕਿ ਇੱਕ ਆਦਮੀ ਦਾ ਨਾ ਬੱਚਾ ਬੜਾ ਬਿਮਾਰ ਸੀ, ਹੌਸਪੀਟਲਾਈਜ਼ ਸੀ, ਤੇ ਜੋ ਡਾਕਟਰ ਨੇ ਨਾ ਉਹਨੂੰ ਜਵਾਬ ਦੇ ਦਿੱਤਾ ਸੀ। ਉਹ ਬੜਾ ਹਤਾਸ਼ ਹੋਇਆ, ਬੜਾ ਦੁਖੀ ਨਾ ਘੁੰਮਦਾ ਹੁੰਦਾ ਹੈ ਉੱਥੇ ਜੰਗਲ ਦੇ ਵਿੱਚ, ਤੇ ਉਹਨੂੰ ਇਹ ਪੱਥਰ ਮਿਲਦਾ ਹੈ। ਉਹ ਪੱਥਰ ਨੂੰ ਹੀ ਆਪਣਾ ਰੱਬ ਸਮਝ ਕੇ ਉਹਨੂੰ thank you ਬੋਲਣਾ ਸ਼ੁਰੂ ਕਰ ਦਿੰਦਾ। ਉਹਦੇ 'ਚ ਸਾਰੀਆਂ ਜਿਹੜੀਆਂ ਆਪਣੀਆਂ ਇੱਛਾਵਾਂ ਨੇ ਉਹ ਪਾਉਣੀਆਂ ਸ਼ੁਰੂ ਕਰ ਦਿੰਦੀਆਂ। ਬੜੀ ਸੋਹਣੀ ਜਿਹੀ ਚੀਜ਼ ਤੁਸੀਂ ਸੁਣੀ ਹੋਵੇਗੀ, "ਮਾਨੋ ਤੋ ਕੰਕਰ ਹੈ, ਨਹੀਂ ਤੋ ਸ਼ੰਕਰ ਹੈ।" ਇਹ ਸਾਡਾ ਫੇਥ ਹੁੰਦਾ ਹੈ। ਔਰ ਉਹ ਫੇਥ ਉਹਨੇ ਜਾ ਕੇ ਜਦ ਆਪਣੇ ਬੱਚੇ ਦੇ ਹੱਥ ਵਿੱਚ ਦਿੱਤਾ ਤੇ ਉਹ ਬੱਚਾ ਰਿਕਵਰ ਹੋਣਾ ਸ਼ੁਰੂ ਕਰ ਗਿਆ ਤੇ ਉਹ ਬਿਲਕੁਲ ਠੀਕ ਹੋ ਗਿਆ।
ਇਸ ਤੋਂ ਬਾਅਦ ਜਿੰਨੇ ਵੀ ਲੋਕਾਂ ਨੇ ਇਹ ਟੈਕਨੀਕ ਅਪਣਾਉਣੀ ਸ਼ੁਰੂ ਕਰ ਦਿੱਤੀ, ਉਹ ਕਹਿੰਦੇ ਸੱਚਮੁੱਚ ਜਦੋਂ ਅਸੀਂ ਪੰਜ ਤੱਤਾਂ ਵਾਲੀ ਚੀਜ਼ ਨੂੰ ਆਪਣੇ ਹੱਥ ਵਿੱਚ ਲੈਂਦੇ ਹਾਂ, ਉਹਦੇ ਵਿੱਚ ਆਪਣੀਆਂ ਜਿਹੜੀਆਂ ਫੀਲਿੰਗਸ ਹੈ ਉਹ ਪਾਉਂਦੇ ਹਾਂ, ਉਹਦੇ ਸ਼ੁਕਰਾਨਾ ਪਾਉਂਦੇ ਹਾਂ, ਤਾਂ ਸੱਚਮੁੱਚ ਉਹ ਮੈਜੀਕਲ ਬਣ ਜਾਂਦੀ ਹੈ। ਅਸੀਂ ਵੀ ਪੰਜ ਤੱਤਾਂ ਦੇ ਹਾਂ, ਸਾਰੀ ਕੁਦਰਤ ਪੰਜ ਤੱਤਾਂ ਦੀ ਹੈ ਔਰ ਕੁਦਰਤ ਦਾ ਹੀ ਇੱਕ ਅੰਸ਼ ਸਾਡਾ ਪੱਥਰ ਹੁੰਦਾ ਹੈ। ਇਹਨੂੰ ਜੇ ਅਸੀਂ ਆਪਣੀ ਮੁੱਠੀ 'ਚ, ਆਪਣੇ ਅੰਦਰ ਦੀ ਗਰਮਾਇਸ਼ ਵਿੱਚ, ਆਪਣੀ ਡਿਜ਼ਾਇਰਸ ਵਿੱਚ ਅਸੀਂ ਹੱਥ ਵਿੱਚ ਫੜ ਕੇ ਬੈਠਦੇ ਹਾਂ ਨਾ, ਔਰ ਉਹਦੇ ਵਿੱਚ ਆਪਾਂ ਪੋਜ਼ੀਟਿਵਿਟੀ ਪਾਉਂਦੇ ਹਾਂ। ਜਦੋਂ ਰੱਬ, ਆਪਾਂ ਕਿਸੇ ਵੀ ਗੁਰਦੁਆਰੇ ਜਾਂ ਕਿਸੇ ਮੰਦਿਰ 'ਚ ਜਾਈਏ ਤੇ ਆਪਾਂ ਉੱਥੇ ਕੀ ਲੈ ਕੇ ਜਾਂਦੇ ਹਾਂ? ਆਪਣੀ ਅਰਦਾਸ ਲੈ ਕੇ ਜਾਂਦੇ ਹਾਂ, ਆਪਣੀ ਪੋਜ਼ੀਟਿਵ, ਆਪਣਾ ਫੇਥ, ਆਪਣਾ ਵਿਸ਼ਵਾਸ ਲੈ ਕੇ ਜਾਂਦੇ ਹਾਂ। ਤੇ ਜਦੋਂ ਉਹ ਪੂਰੀ ਹੋ ਜਾਂਦੀ ਹੈ ਤੇ ਸਾਡਾ ਵਿਸ਼ਵਾਸ ਹੋਰ ਵੱਧ ਜਾਂਦਾ ਹੈ। ਬਸ ਇਸ ਵਿਸ਼ਵਾਸ ਨੂੰ ਹੋਰ ਬੰਨ੍ਹਣ ਲਈ ਆਪਾਂ ਜਿਹੜੇ ਪੰਜ ਤੱਤ ਨੇ ਉਹਨੂੰ ਆਪਣੀ ਮੁੱਠੀ ਵਿੱਚ ਲੈ ਕੇ ਜੋ ਵੀ ਸਾਡੇ ਦਿਨ ਵਿੱਚ ਚੰਗੀਆਂ ਚੀਜ਼ਾਂ ਹੋਈਆਂ, ਉਹਨਾਂ ਨੂੰ ਯਾਦ ਕਰਕੇ ਸ਼ੁਕਰਾਨਾ ਕਰਨਾ ਹੈ। ਇਹ ਕੋਈ ਵਹਿਮ ਨਹੀਂ, ਕੋਈ ਭਰਮ ਨਹੀਂ, ਉਲਟਾ ਇਹ ਵਹਿਮ ਔਰ ਭਰਮ ਤੋਂ ਸਾਨੂੰ ਨਿਕਾਲੇਗਾ। ਕਿਉਂ ਨਿਕਾਲੇਗਾ? ਕਿਉਂਕਿ ਸੌਣ ਤੋਂ ਪਹਿਲੇ ਅਸੀਂ ਸ਼ੁਕਰਾਨਾ ਕਰਨਾ, ਸਾਨੂੰ ਕੋਈ ਜ਼ਰੀਆ ਲੱਭਣਾ ਚਾਹੀਦਾ ਹੈ। ਤੁਸੀਂ ਵੇਖਿਆ ਹੋਏਗਾ, ਜੇ ਤੁਸੀਂ ਰਾਤੀ ਕੋਈ ਮੂਵੀ ਵਗੈਰਾ ਦੇਖ ਕੇ ਸੌਂਦੇ ਹੋ ਤੇ ਸਾਰੀ ਰਾਤ ਤੁਹਾਨੂੰ ਉਹਦੇ ਹੀ ਸੁਪਨੇ ਆਉਂਦੇ ਜਾਂ ਫਿਰ ਕੋਈ ਡਰਾਵਨੇ ਸੁਪਨੇ ਆਉਣਗੇ, ਕਿਉਂਕਿ ਉਹ ਜਿਹੜੀ ਸਾਡੇ ਬਿਲਕੁਲ ਸਬਕੌਂਸ਼ੀਅਸ ਮਾਈਂਡ ਹੈ ਜੋ ਐਕਟਿਵ ਹੋ ਜਾਂਦਾ ਰਾਤੀ ਸੌਣ ਵੇਲੇ, ਉਹ ਇੱਕ ਤਰ੍ਹਾਂ ਦਾ ਪਰਮਾਤਮਾ ਦਾ ਰੂਪ ਲੈ ਕੇ ਬੈਠ ਜਾਂਦਾ ਹੈ। ਉਹ ਸਾਡੇ ਅੰਦਰ ਉਹ ਚੀਜ਼ਾਂ ਅਟਰੈਕਟ ਕਰਦਾ ਜੋ ਸਾਡੀ ਜ਼ਿੰਦਗੀ 'ਚ ਅੱਗੇ ਸਾਨੂੰ ਮਿਲਣੀਆਂ ਨੇ। ਤੇ ਇਸ ਲਈ ਜਦੋਂ ਅਸੀਂ ਸਾਰੀਆਂ ਦਿਨ ਦੀਆਂ ਚੰਗਿਆਈਆਂ ਨੂੰ ਇਕੱਠੇ ਸਮਾ ਕੇ ਉਹਦਾ ਸ਼ੁਕਰਾਨਾ ਕਰਦੇ ਹਾਂ ਨਾ, ਤੇ ਸਾਡੀਆਂ ਚੰਗਿਆਈਆਂ ਹੋਰ ਵੱਧਦੀਆਂ ਨੇ, ਸਾਡੀ ਪੋਜ਼ੀਟਿਵਿਟੀ ਹੋਰ ਵੱਧਦੀ ਹੈ, ਸਾਡੀਆਂ ਬਲੈਸਿੰਗ ਜਿਹੜੀਆਂ ਨਿਆਮਤਾਂ ਨੇ ਉਹ ਹੋਰ ਵੱਧਦੀਆਂ ਨੇ। ਤੇ ਜੇ ਪੰਜ ਤੱਤਾਂ ਨੂੰ ਹੱਥ 'ਚ ਲੈ ਕੇ ਆਪਾਂ ਰਾਤੀ ਸੌਂਦੇ ਹਾਂ ਨਾ, ਤੇ ਇਹ ਜਿਹੜੀ ਵਾਈਬਸ ਨੇ ਨਾ ਡਬਲ ਹੋ ਜਾਂਦੀ ਹੈ। ਇਹਦਾ ਸਿਰਫ ਇੰਨਾ ਹੀ ਫਲਸਫਾ ਹੈ। ਤੇ ਉਹ ਉਹੀ ਕਹਿ ਰਹੀ ਹੈ ਰੋਂਡਾ ਬੈਰਨ ਕਿ ਆਪਣੇ ਜਿੰਨੀਆਂ ਵੀ ਦਿਨ ਵੇਲੇ ਜੋ ਵੀ ਤੁਸੀਂ ਖੁਸ਼ੀਆਂ ਦੀਆਂ ਚੀਜ਼ਾਂ ਦੇਖੀਆਂ ਜਾਂ ਕੀਤੀਆਂ, ਭਾਵੇਂ ਛੋਟੀਆਂ ਤੋਂ ਛੋਟੀਆਂ ਹੋਣ, ਜਦੋਂ ਆਪਾਂ ਛੋਟੀਆਂ ਚੀਜ਼ਾਂ ਦਾ ਸ਼ੁਕਰਾਨਾ ਸੈਲੀਬ੍ਰੇਸ਼ਨ ਕਰਦੇ ਹਾਂ ਨਾ, ਬੜੀ ਸੋਹਣੀ ਕਿਤਾਬ 'ਚ ਲਿਖਿਆ ਸੀਗਾ, ਮੈਂ ਪੜ੍ਹਿਆ ਸੀ ਕਿ ਜਦੋਂ ਆਪਾਂ ਛੋਟੀਆਂ ਚੀਜ਼ਾਂ ਨੂੰ ਸੈਲੀਬ੍ਰੇਟ ਕਰਦੇ ਹਾਂ ਨਾ, ਤਾਂ ਅਸੀਂ ਵੱਡੀਆਂ ਚੀਜ਼ਾਂ ਦੀ ਸੈਲੀਬ੍ਰੇਸ਼ਨ ਦੇ ਦਰਵਾਜ਼ਾ ਖੋਲ੍ਹ ਦਿੰਦੇ ਹਾਂ, ਕਿਉਂਕਿ ਪਰਮਾਤਮਾ ਨੇ ਸਾਨੂੰ ਕ੍ਰੀਏਟਰ ਬਣਾਇਆ ਹੋਇਆ ਹੈ। ਉਹਨੇ ਕਿਹਾ ਕਿ ਮੈਂ ਹਰੇਕ ਵਿੱਚ ਵਸਦਾ ਵਾਂ। ਇਹਦਾ ਮਤਲਬ ਕੀ ਹੁੰਦਾ? ਇਹਦਾ ਮਤਲਬ ਇਹ ਵੇ ਕਿ ਜੇ ਅਸੀਂ ਚਾਹੀਏ ਤੇ ਅਸੀਂ ਬੁਰੀ ਚੀਜ਼ ਨੂੰ ਵੀ ਚੰਗੀ ਬਣਾ ਸਕਦੇ ਹਾਂ, ਤੇ ਸਾਡੇ ਸਾਰੀ ਥਿੰਕਿੰਗ ਲੈਵਲ ਹੀ ਹੈ, ਉਸ ਔਰੇ ਨੂੰ ਕ੍ਰੀਏਟ ਕਰ ਸਕਦੇ ਹਾਂ ਕਿ ਸਾਡੇ ਵੱਲ ਸਿਰਫ ਤੇ ਸਿਰਫ ਚੰਗਿਆਈ ਆਏ।
ਜੋ ਸਾਨੂੰ ਮਿਲਦਾ ਹੈ ਉਹ ਤੇ ਮਿਲਦਾ ਹੀ ਪਿਆ ਹੈ, ਪਰ ਉਹਨੂੰ ਇੱਕ ਚੰਗਾ ਰੂਪ, ਇੱਕ ਗਿਫਟ ਸਮਝ ਕੇ ਜਦੋਂ ਅਸੀਂ ਅਪਣਾ ਲੈਂਦੇ ਹਾਂ, ਉਹਦੇ ਵਿੱਚ ਖੁਸ਼ੀ ਜ਼ਾਹਿਰ ਕਰ ਦਿੰਦੇ ਹਾਂ, ਤੇ ਸਾਡੀ ਨਿਆਮਤਾਂ ਵਧਣੀਆਂ ਸ਼ੁਰੂ ਹੋ ਜਾਂਦੀਆਂ, ਸਾਡੀਆਂ ਖੁਸ਼ੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਬਸ ਇਹਨਾਂ ਨਿਆਮਤਾਂ ਨੂੰ ਆਪਾਂ ਰਾਤੀ ਇੱਕ ਮੈਜਿਕ ਰੌਕ ਵਿੱਚ ਹੱਥ ਵਿੱਚ ਲੈ ਕੇ ਰੋਜ਼ ਰਾਤੀ ਆਪਾਂ ਚੰਗੀਆਂ ਚੀਜ਼ਾਂ ਨੂੰ ਸੋਚ ਕੇ thank you ਕਰਕੇ ਸੋਣਾ ਹੈ ਤੇ ਇਹਨੂੰ ਸਾਈਡ ਤੇ ਰੱਖ ਦੇਣਾ ਹੈ। ਉਹਨੇ ਇਹ ਵੀ ਕਿਹਾ ਹੈ ਕਿ ਇਹ ਵੀ ਚੂਜ਼ ਕਰੋ ਕਿ ਅੱਜ ਸਭ ਤੋਂ ਬੈਸਟ ਕੀ ਸੀ। ਮੈਂ ਐਕਚੁਅਲੀ ਬੈਸਟ ਨਹੀਂ ਲੱਭ ਸਕਦੀ ਸੀ, ਨਹੀਂ ਲੱਭ ਸਕਦੀ ਹਾਂ। ਮੈਂ ਤਾਂ ਜਦੋਂ ਸਾਰਾ ਕੁਛ ਸੋਚਦੀ ਹਾਂ ਕਿ ਹਾਂ, ਅੱਜ ਹਵਾ ਬੜੀ ਅੱਛੀ ਸੀ ਜਦੋਂ ਮੈਂ ਸੈਰ ਕਰਨ ਗਈ, ਅੱਜ ਮੈਨੂੰ ਬਹੁਤ ਅੱਛਾ ਖਾਣਾ ਮਿਲਿਆ, ਜਿੰਨਾ ਵੀ ਮੇਰਾ ਸਟਾਫ ਹੈ ਉਹ ਬਹੁਤ ਹੀ ਪਿਆਰ ਨਾਲ ਮੇਰੇ ਨਾਲ ਅੱਜ ਰਿਹਾ, ਸ਼ੁਕਰ ਪਰਮਾਤਮਾ, ਅੱਜ ਸਾਰਾ ਦਿਨ ਇੰਨੀ ਅੱਛੀ ਲਾਈਟ ਸੀ, ਮੈਨੂੰ ਪੱਖਾ, ਲਾਈਟ, ਏਸੀ ਦਾ ਆਨੰਦ ਮਾਣਨ ਨੂੰ ਮਿਲਿਆ। ਸ਼ੁਕਰ ਹੈ ਪਰਮਾਤਮਾ ਕਿ ਤੂੰ ਮੈਨੂੰ ਹੱਥ ਪੈਰ ਅੱਜ ਮੇਰੇ ਸਾਰਾ ਕੁਝ ਮੈਨੂੰ ਇੰਨਾ ਐਕਟਿਵ ਰੱਖਿਆ ਕਿ ਮੈਂ ਆਪਣੇ ਸਾਰੇ ਅੱਜ ਕੰਮ ਪੂਰੇ ਕਰ ਸਕੀ ਸੀ। ਮੈਨੂੰ ਹਰੇਕ ਕਿਸੇ ਦੀ ਹੈਲਪ ਮਿਲੀ ਸੋਹਣੇ ਤਰੀਕੇ ਨਾਲ, ਭਾਵੇਂ ਆਪਣੇ ਕੰਮ ਕਰਨ 'ਚ ਜਾਂ ਘਰ ਦੇ ਵਿੱਚ। ਤੇ ਇਹ ਸਭ ਦਾ ਸ਼ੁਕਰੀਆ ਮੈਂ ਕਰਕੇ ਸੌਂਦੀ ਹਾਂ। ਤੇ ਮੈਂ ਅਖੀਰ 'ਚ ਕਹਿੰਦੀ ਹਾਂ ਕਿ ਵਾਹਿਗੁਰੂ, ਤੁਹਾਨੂੰ ਪਤਾ ਹੈ ਕਿ ਕੀ ਚੀਜ਼ ਚੰਗੀ ਹੈ, ਮੈਨੂੰ ਤਾਂ ਹਰ ਚੀਜ਼ ਦੇਖ ਚੰਗੀ ਲੱਗਦੀ ਹੈ। ਤੇ ਫਿਰ ਐਸੀ ਚੀਜ਼ ਨਾਲ ਆਪਾਂ ਬਸ ਇੱਦਾਂ ਹੀ ਰੋਜ਼ ਰਾਤੀ ਸੌਣਾ ਹੈ। ਜਦੋਂ ਸਾਡੀ ਰਾਤ ਵੀ ਚੰਗੀ ਹੋ ਗਈ ਤੇ ਸਾਡੀ ਸਵੇਰ ਵੀ ਚੰਗੀ ਹੋ ਗਈ, ਜ਼ਿੰਦਗੀ ਤੇ ਆਪੇ ਸੋਹਣੀ ਹੋਣੀ ਹੋਣੀ ਹੈ। ਤੇ ਇਸੇ ਅਰਦਾਸ ਨਾਲ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਸੋਹਣੀ ਜ਼ਿੰਦਗੀ ਮਿਲੇ। ਫਿਰ ਅਗੇਨ ਮੈਂ ਰਿਪੀਟ ਕਰਦੀ ਹਾਂ ਸਭ ਦੀ ਪ੍ਰੈਕਟਿਸ ਸਵੇਰੇ ਕਿ ਹਾਂ, ਉੱਠ ਕੇ ਕਾਊਂਟ ਯੋਰ ਬਲੈਸਿੰਗਸ, ਆਪਣੀਆਂ ਬਲੈਸਿੰਗਸ, ਆਪਣੀਆਂ ਨਿਆਮਤਾਂ ਗਿਣਨੀਆਂ ਨੇ ਜਿਹੜੀਆਂ 10 ਹੋਣ, ਫਿਰ ਉਹਨਾਂ ਨੂੰ ਰਿਪੀਟ ਕਰਕੇ ਤਿੰਨ ਤਿੰਨ ਵਾਰੀ thank you, thank you, thank you ਕਰਨਾ ਦਿਲ ਦੇ ਨਾਲ, ਜਿਹਦੇ ਨਾਲ ਸਾਡੀਆਂ ਵਾਈਬ੍ਰੇਸ਼ਨਸ ਵੀ ਉਹੋ ਜਿਹੀਆਂ ਹੋਣ। ਤੇ ਉਸ ਤੋਂ ਬਾਅਦ ਰਾਤੀ ਸੌਣ ਲੱਗਿਆਂ ਅਸੀਂ ਮੈਜਿਕ ਰੌਕ ਹੱਥ ਵਿੱਚ ਫੜ ਕੇ ਰੋਜ਼ ਰਾਤੀ ਜੋ ਵੀ ਚੰਗਾ ਹੋਇਆ ਸਾਡੇ ਨਾਲ ਸਾਰੇ ਦਿਨ ਵਿੱਚ, ਜੋ ਵੀ ਅਸੀਂ ਮਹਿਸੂਸ ਕੀਤਾ, ਛੋਟੀਆਂ ਛੋਟੀਆਂ ਸੈਲੀਬ੍ਰੇਸ਼ਨਸ ਨੂੰ thank you ਕਰਨਾ ਹੈ। ਤੇ ਫਿਰ ਦੇਖੋ ਤੁਹਾਡੇ ਦਰਵਾਜ਼ੇ ਕਿਵੇਂ ਖੁੱਲ੍ਹ ਜਾਂਦੇ ਅਬੰਡੈਂਸ ਲਈ। ਤੇ ਨਾਓ thank you, ਮੈਨੂੰ ਇਜਾਜ਼ਤ ਦਿਓ, ਅਸੀਂ ਫਿਰ ਮਿਲਾਂਗੇ ਕੱਲ੍ਹ ਅਗਲੇ ਚੈਪਟਰ 'ਚ। Thank you, have a very nice day and very happy life. ਬਹੁਤ ਹੀ ਸੋਹਣੀ, ਹੈਲਦੀ, ਵੈਲਦੀ ਅਤੇ ਭਰਪੂਰ ਹੋਈ ਲਾਈਫ ਮਿਲੇ ਤੁਹਾਨੂੰ। Thank you.